ਅੰਮ੍ਰਿਤਸਰ ਦੇ ਰਿਹਾਇਸ਼ੀ ਇਲਾਕੇ 'ਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਨਸ਼ੇ 'ਚ ਧੁੱਤ ਇੱਕ ਸ਼ਰਾਬੀ ਨੇ ਗੋਲੀਆਂ ਚਲਾ ਦਿੱਤੀਆਂ। ਮਾਮਲਾ ਬਟਾਲਾ ਰੋਡ ਤੇ ਸਥਿਤ ਨਿਊ ਪਵਨ ਨਗਰ ਦਾ ਹੈ, ਜਿੱਥੇ ਅਨਿਲ ਸ਼ਰਮਾ ਨਾਮਕ ਵਿਅਕਤੀ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਲੋਕਾਂ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ। ਲੋਕਾਂ ਦਾ ਕਹਿਣਾ ਹੈ ਕਿ ਮੁਲਜ਼ਮ ਤੋਂ ਉਹਨਾਂ ਨੇ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਹੈ।
Son of Lekhraj Sharma. ਬਾਹਰ ਆ ਕੇ ਤੇ ਇਹ ਉੱਚੀ ਉੱਚੀ ਗਾਲਾਂ ਕੱਢਣ ਲੱਗ ਪਿਆ ਬੰਦਿਆਂ ਨੂੰ। ਬੰਦਿਆਂ ਨੇ ਮੈਨੂੰ ਕਿਹਾ, "ਭਾਜੀ, ਇਹਨੂੰ ਮਨਾ ਕਹੋ ਥੋੜਾ ਕਿ ਤਰੀਕੇ ਨਾਲ ਬੋਲੇ।" ਮੈਂ, "ਕੋਈ ਗੱਲ ਨਹੀਂ, ਇਹਨੇ ਸ਼ਰਾਬ ਪੀਤੀ, ਇਹਨੂੰ ਆਪਣਾ ਕੰਮ ਕਰਨ, ਤੁਸੀਂ ਆਪਣਾ ਕੰਮ ਕਰੋ।" ਇੰਨੇ ਨੂੰ ਹੀ ਦੁਬਾਰਾ ਅੰਦਰ ਗਿਆ ਤੇ ਆਪਣੀ ਦੁਨਾਲੀ ਕੱਢ ਕੇ ਤੇ ਬਾਹਰ ਆ ਕੇ ਇਹਨੇ ਫਾਇਰ ਕੀਤਾ। ਫਾਇਰ ਮੇਰੇ ਉੱਪਰ ਕੀਤਾ, ਮੈਂ ਬਚਣ ਲਈ ਥੱਲੇ ਬੈਠਾ ਤੇ ਉਹ ਫਾਇਰ ਸਾਰਾ ਸ਼ੀਸ਼ੇ ਨੂੰ ਵੱਜਾ। ਓਨੇ ਨੂੰ ਮੈਂ ਅੰਦਰ ਹੋ ਕੇ ਆਪਣੇ ਗੋਦਾਮ ਦੇ ਵਿੱਚ ਜਾ ਕੇ ਤੇ ਪੀਸੀਆਰ ਨੂੰ ਫੋਨ ਕਰਾਂ ਕੰਟਰੋਲ ਰੂਮ ਤੇ, ਤੇ ਪਿੱਛੇ ਆ ਕੇ ਇਹਨੇ ਫਿਰ ਇੱਕ ਗੋਲੀ ਮੈਨੂੰ ਮਾਰਨ ਦੀ ਨੀਅਤ ਨਾਲ ਮੇਰੇ ਉੱਤੇ ਚਲਾਈ ਹੈ ਫਿਰ।
ਇਸ ਮਾਮਲੇ 'ਚ ਪੁਲਿਸ ਵੱਲੋਂ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ।
ਅਨਿਲ ਸ਼ਰਮਾ ਨਾਂ ਦਾ ਵਿਅਕਤੀ ਹੈ, ਸ਼ਰਾਬ ਪੀਣ ਦਾ ਆਦੀ ਹੈ। ਉਹਦੇ ਕੋਲ 12 ਬੋਰ ਦਾ ਲਾਇਸੈਂਸੀ ਰਾਈਫਲ ਸੀ। ਉਹਨੇ 12 ਬੋਰ ਸ਼ਰਾਬ ਪੀਣ ਦੇ ਨਸ਼ੇ ਦੇ ਵਿੱਚ ਉਹਨੇ ਫਾਇਰ ਕੀਤੇ ਤਿੰਨ ਕੁ। ਉਸ ਸੰਬੰਧੀ ਮੁਕੱਦਮਾ ਦਰਜ ਕੀਤਾ ਗਿਆ।
ਤੇ ਦੋਸ਼ੀ ਗ੍ਰਿਫਤਾਰ ਹੋਏ ਜੀ?
ਨਹੀਂ, ਦੋਸ਼ੀ ਭੱਜ ਗਿਆ ਜੀ।
ਫਿਲਹਾਲ ਮੁਲਜ਼ਮ ਪੁਲਿਸ ਦੀ ਪਹੁੰਚ ਤੋਂ ਬਾਹਰ ਹੈ ਅਤੇ ਪੁਲਿਸ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।